ਲੈ ਵੀ ਕੁਲਦੀਪ, ਜੰਗ ਦਾ ਸੁਨੇਹਾ ਆ ਗਿਆ ਤੇ ਕੁਝ ਦਿਨਾਂ ਬਾਅਦ ਸਾਰੀ ਫੌਜ ਨੇ ਬਾਰਡਰ ਤੇ ਕੂਚ ਕਰ ਜਾਣਾ।
ਜੰਗ? ਨਹੀਂ ਨਹੀਂ, ਇਸੇ ਜੰਗ ਨੇ ਪਹਿਲਾਂ ਮੇਰੇ ਪਾਪਾ ਸ਼ਹੀਦ ਕੀਤੇ ਆ ਤੇ ਹੁਣ ਤੁਸੀਂ। ਨਹੀਂ ਨਹੀਂ, ਤੁਸੀਂ ਨਹੀਂ ਜਾਣਾ, ਮੈਂ ਨਹੀਂ ਤੁਹਾਨੂੰ ਜਾਣ ਦੇਣਾ।
ਓ ਕਮਲੀਏ, ਫੌਜੀ ਅਫਸਰ ਦੇ ਘਰ ਵਾਲੀ ਹੋ ਕੇ ਤੂੰ ਜੰਗ ਤੋਂ ਡਰ ਗਈ? ਤੈਨੂੰ ਪਤਾ ਤੇਰੇ ਪਾਪਾ ਦਾ ਫੌਜ 'ਚ ਕਿੰਨੇ ਮਾਣ ਨਾਲ ਨਾਂ ਲਿਆ ਜਾਂਦਾ? ਪਰਮਵੀਰ ਚੱਕਰ ਕੈਪਟਨ ਜੋਗਿੰਦਰ ਸਿੰਘ। ਫੌਜ ਦੀ ਬੇਟੀ ਹੋ ਕੇ ਜੰਗ ਤੋਂ ਡਰ ਗਈ?
ਪਰ ਪਾਪਾ ਦੇ ਸ਼ਹੀਦ ਹੋਣ ਤੋਂ ਬਾਅਦ ਕਿਸੇ ਅਫਸਰ ਜਾਂ ਲੀਡਰ ਨੇ ਸਾਨੂੰ ਪੁੱਛਿਆ ਵੀ ਤੁਸੀਂ ਕਿਸ ਹਾਲਤ ਵਿੱਚ ਰਹਿੰਦੇ ਹੋ, ਤੁਹਾਨੂੰ ਕੀ ਕੀ ਮਜਬੂਰੀਆਂ ਨੇ? ਮੈਂ ਤੁਹਾਨੂੰ ਜਾਣ ਨਹੀਂ ਦੇਣਾ ਬਸ।
ਪਰ ਹੁਣ ਤਾਂ ਕੋਈ ਮੁਸੀਬਤ ਨਹੀਂ। 6 ਫੁੱਟ ਦਾ ਫੌਜੀ ਜਵਾਨ ਤੇਰੇ ਘਰ ਵਾਲਾ, ਤੇਰੀ ਹਵਾ ਵੱਲ ਵੀ ਕੋਈ ਦੇਖ ਨਹੀਂ ਸਕਦਾ।
ਪਰ ਫੌਜੀ ਅਫਸਰ ਤਾਂ ਜੰਗ ਨੂੰ ਚੱਲਿਆ।
ਚੰਗਾ ਕੁਲਦੀਪ, ਚੱਲਦੇ ਹਾਂ। ਮੇਰਾ ਦੇਸ਼, ਮੇਰਾ ਫਰਜ਼ ਮੈਨੂੰ ਬੁਲਾ ਰਿਹਾ। ਜਿਉਂਦੇ ਰਹੇ ਤਾਂ ਮਿਲਾਂਗੇ, ਨਹੀਂ ਪਿੱਛੋਂ ਬੇਟੀ ਦਾ ਖਿਆਲ ਰੱਖੀਂ ਬਸ।
ਨਹੀਂ ਨਹੀਂ, ਤੁਸੀਂ ਨਹੀਂ ਜਾ ਸਕਦੇ, ਮੈਂ ਨਹੀਂ ਤੁਹਾਨੂੰ ਜਾਣ ਦੇਣਾ ਜੰਗ ਤੇ। ਨਹੀਂ ਨਹੀਂ, ਤੁਸੀਂ ਨਾ ਜਾਓ।
ਮੰਮਾ।
ਨਹੀਂ ਨਹੀਂ।
ਮੰਮਾ, ਕਿਹਦੇ ਨਾਲ ਗੱਲਾਂ ਕਰੀ ਜਾਂਦੇ ਹੋ?
ਪੁੱਤ, ਤੇਰੇ ਪਾਪਾ ਦੀ ਯਾਦ ਆ ਗਈ ਸੀ। ਕੀ ਕਰਾਂ, ਇਹ ਯਾਦਾਂ ਹੀ ਨੇ ਜਿਨ੍ਹਾਂ ਦੇ ਸਹਾਰੇ ਜ਼ਿੰਦਗੀ ਕੱਟਦੀ ਹੈ ਤੇ ਜ਼ਿੰਦਗੀ ਕੱਟੀ ਜਾਂਦੀ ਹੈ। ਪੁੱਤ, ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਹਾਂਜੀ ਮੰਮਾ, ਮੈਂ ਲਿਆਉਣੀ ਆ।
ਪੁੱਤ, ਆ ਗਿਆ ਤੂੰ? ਕਿੱਥੇ ਚਲਾ ਗਿਆ ਸੀ ਆਪਣੀ ਅੰਮੀ ਨੂੰ ਛੱਡ ਕੇ?
ਅੰਮੀ ਜਾਨ, ਜੰਗ ਦਾ ਬਿਗਲ ਵੱਜ ਚੁੱਕਿਆ ਤੇ ਮੈਨੂੰ ਜਾਣਾ ਪੈਣਾ। ਅੰਮੀ ਜਾਨ, ਮੈਂ ਆਪਣੇ ਦੇਸ਼ ਤੇ ਕੌਮ ਦੀ ਰਾਖੀ ਲਈ ਗਿਆ ਸੀ।
ਹੁਣ ਮੈਂ ਤੈਨੂੰ ਕਿਤੇ ਨਹੀਂ ਜਾਣ ਦੇਣਾ। ਬਸ ਹੁਣ ਤੂੰ ਮੇਰੀਆਂ ਅੱਖਾਂ ਦੇ ਸਾਹਮਣੇ ਹੀ ਰਹਿਣਾ ਹੈ।
ਪਰ ਆਪਣੇ ਦੇਸ਼ ਨੂੰ ਦੁਸ਼ਮਣ ਦੇ ਹਵਾਲੇ ਵੀ ਨਹੀਂ ਕੀਤਾ ਜਾ ਸਕਦਾ।
ਕਿਹੜੇ ਦੇਸ਼ ਦੀ ਗੱਲ ਕਰਦਾ ਪੁੱਤਰਾ? ਇਹ ਹੱਦਾਂ ਤੇ ਸਰਹੱਦਾਂ ਤਾਂ ਨਹਿਰੂ ਤੇ ਜਿਨਾਹ ਦੀ ਸੱਤਾ ਦੀ ਭੁੱਖ ਨੇ ਖਿੱਚੀਆਂ ਹੋਈਆਂ ਨੇ। ਇਸ ਦੇਸ਼ ਦੀ ਰਾਖੀ ਕਰਦਾ ਪਹਿਲਾਂ ਤੇਰਾ ਅੱਬਾ ਸ਼ਹੀਦ ਹੋ ਗਿਆ। ਇਹ ਚੰਦਰੀਆਂ ਜੰਗਾਂ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ ਤੇ ਸੱਜ ਵਿਆਹੀਆਂ ਦੇ ਸ਼ੌਹਰ ਖੋਹ ਲੈਂਦੀਆਂ ਨੇ।
ਪਰ ਅੰਮੀ, ਮੈਨੂੰ ਇਹ ਤੇਰੀਆਂ ਡੂੰਘੀਆਂ ਗੱਲਾਂ ਸਮਝ ਨਹੀਂ ਆਉਂਦੀਆਂ। ਬਸ ਮੈਨੂੰ ਇੰਨਾ ਪਤਾ, ਮੈਂ ਆਪਣੇ ਮੁਲਕ ਲਈ ਸ਼ਹੀਦ ਹੋਇਆ।
ਸ਼ਹੀਦ? ਨਹੀਂ ਨਹੀਂ ਪੁੱਤਰਾ, ਪਹਿਲਾਂ ਤੇਰਾ ਅੱਬਾ ਸ਼ਹੀਦ ਹੋ ਗਿਆ। ਕੀ ਮਿਲਿਆ ਆਪਾਂ ਨੂੰ? ਆਹ ਗੁਰਬਤ ਦੀ ਜ਼ਿੰਦਗੀ ਜਿਉ ਰਹੇ ਆਂ। ਨਹੀਂ ਪੁੱਤਰਾ, ਤੇਰੇ ਅੱਬਾ ਨੂੰ ਮਿਲੇ ਹੋਏ ਮੈਡਲਾਂ ਦਾ ਕੀ ਮੁੱਲ ਪਿਆ? ਕੋਈ ਬਾਜ਼ਾਰ 'ਚ 50 ਰੁਪਏ ਦਾ ਵੀ ਨਹੀਂ ਲੈਂਦਾ ਉਹਨਾਂ ਨੂੰ।
ਅੰਮੀ ਜਾਨ, ਅੰਮੀ ਜਾਨ, ਕੀ ਹੋਇਆ? ਹਾਂ, ਹੋ ਗਿਆ ਉਹ ਸ਼ਹੀਦ ਦੇਸ਼ ਦੇ ਲਈ, ਛੱਡ ਗਿਆ ਸਾਨੂੰ ਦੋਨਾਂ ਨੂੰ।
ਓਏ ਹੋਏ, ਇਹ ਕੀ ਆਲੂ ਪਿਆਜ਼ ਕੱਟੀ ਜਾਨੀ ਆ? ਘਰੇ ਗੋਸ਼ਤ ਬਣਿਆ ਪਿਆ, ਕਹੇ ਤਾਂ ਲਿਆ ਕੇ ਦੇਵਾਂ।
ਕੋਈ ਜ਼ਰੂਰਤ ਨਹੀਂ ਮੈਨੂੰ। ਤੂੰ ਬਿਨਾਂ ਇਜਾਜ਼ਤ ਤੋਂ ਮੇਰੇ ਘਰੇ ਆਇਆ ਕਿੱਦਾਂ?
ਦੇਖ, ਸ਼ੌਹਰ ਤਾਂ ਤੇਰਾ ਜੰਗ 'ਚ ਮਾਰਿਆ ਗਿਆ, ਤੇ ਹੁਣ ਤੇਰਾ ਕੀ ਬਣੂ?
ਆਪਣੀ ਨਾ ਜ਼ੁਬਾਨ ਨੂੰ ਲਗਾਮ ਦੇ, ਸਮਝ ਗਿਆ ਨਾ? ਮੈਂ ਨਾ ਈਮਾਨ ਵਾਲੀ ਔਰਤ ਆ। ਜੇ ਫਾਲਤੂ ਬੋਲਿਆ ਨਾ ਮੇਰੇ ਨਾਲ, ਇੱਥੇ ਕਤਲ ਕਰ ਦੂੰ ਤੇਰਾ। ਅੰਮੀ, ਆ ਦੇਖ ਕੀ ਬਕਵਾਸ ਕਰੀ ਜਾਂਦਾ ਵਾ।
ਤਾਂ
ਕਿੱਥੇ ਭਾਈ ਦਾ ਹਰਾਮ ਜਦਿਆ।
ਪੁੱਤ, ਤੂੰ ਠੀਕ ਤਾਂ ਹੈ ਨਾ? ਪੁੱਤ, ਤੇਰੇ ਜਾਣ ਤੋਂ ਬਾਅਦ ਸਾਨੂੰ ਕੀ ਕੀ ਦੁੱਖ ਝੱਲਣੇ ਪੈ ਰਹੇ ਨੇ। ਇਹ ਚੰਦਰੀ ਦੁਨੀਆ ਸਾਨੂੰ ਜਿਉਣ ਵੀ ਨਹੀਂ ਦਿੰਦੀ। ਤੂੰ ਤਾਂ ਜੰਗ 'ਚ ਸ਼ਹੀਦ ਹੋ ਗਿਆ, ਪਰ ਅਸੀਂ ਪਲ ਪਲ ਮਰਦੇ ਆ। ਇੱਕ ਗਰੀਬ ਦਾ ਬੱਚਾ ਰੋਜੀ ਰੋਟੀ ਲਈ ਸ਼ਹੀਦ ਹੁੰਦਾ ਹੈ। ਅੱਲਾ ਰਹਿਮ ਕਰ, ਰਹਿਮ ਕਰ ਅੱਲਾ।
ਜੀ, ਸਤਿ ਸ੍ਰੀ ਅਕਾਲ ਜੀ।
ਮੈਂ ਇੱਥੇ ਆਉਣ ਤੋਂ ਪਹਿਲਾਂ ਘਰ ਹੀ ਗਈ ਸੀ, ਫਿਰ ਪਤਾ ਲੱਗਾ ਵੀ ਤੁਸੀਂ ਮੋਟਰ ਤੇ ਆ। ਮੈਂ ਕਿਹਾ ਕਿਉਂ ਨਾ ਮੈਂ ਇੱਥੇ ਆ ਕੇ ਗੱਲ ਕਰ ਲਵਾਂ। ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨ ਆਈ ਆ। ਦੇਖੋ, ਤੁਹਾਨੂੰ ਵੀ ਪਤਾ ਵੀ ਤੁਹਾਡਾ ਭਰਾ ਜੰਗ 'ਚ ਸ਼ਹੀਦ ਹੋ ਗਿਆ, ਤੇ ਜਦੋਂ ਦੇ ਉਹ ਸ਼ਹੀਦ ਹੋਏ ਨੇ, ਮੈਂ ਤੁਹਾਡੇ ਕੋਲੋਂ ਜ਼ਮੀਨ ਦਾ ਨਾ ਕੋਈ ਹਿਸਾਬ ਕਿਤਾਬ ਨਾ ਠੇਕਾ ਕਦੀ ਨਹੀਂ ਮੰਗਿਆ। ਪਰ ਹੁਣ ਮੈਨੂੰ ਲੱਗਦਾ ਹੈ ਕਿ ਮੈਨੂੰ ਜ਼ਮੀਨ ਦਾ ਠੇਕਾ ਤੁਹਾਡੇ ਤੋਂ ਲੈਣਾ ਚਾਹੀਦਾ, ਕਿਉਂਕਿ ਮੇਰੀ ਆਪ ਦੀ ਵੀ ਕਬੀਲਦਾਰੀ ਹੈ, ਮੇਰੀ ਧੀ ਹੈ, ਘਰ ਦੇ ਖਰਚੇ ਨੇ। ਸੋ ਮੇਰਾ ਹਿਸਾਬ ਕਿਤਾਬ ਕਰ ਦੋ ਤਾਂ ਵਧੀਆ।
ਦੇਖ ਲੈ ਭਾਬੀ,
100 ਹੱਥ ਰੱਸਾ ਸਿਰੇ ਤੇ ਗੰਢ। ਨਾ ਤੈਨੂੰ ਜ਼ਮੀਨ ਮਿਲੇ, ਨਾ ਤੈਨੂੰ ਮਿਲੇ ਜ਼ਮੀਨ ਦਾ ਠੇਕਾ। ਬਾਈ ਦੀ ਤੈਨੂੰ 50,000 ਰੁਪਇਆ ਪੈਨਸ਼ਨ ਆਉਂਦੀ ਆ, ਤੁਹਾਡਾ ਮਾਮਾ ਧੀਆਂ ਦਾ ਖਰਚ ਕੀ ਹੈਗਾ? ਚੁੱਪ ਕਰਕੇ ਪੈਨਸ਼ਨ ਖਾਈ ਜਾ, ਜ਼ਮੀਨ ਦੀ ਨਾ ਗੱਲ ਕਰ। ਸਾਡੇ ਸੁੱਖ ਨਾਲ ਮੁੰਡਾ ਹੈ। ਨਾਲੇ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਦੇ ਨੇ ਮੁੰਡਿਆਂ ਨੂੰ ਜਾਂਦੀਆਂ ਹੁੰਦੀਆਂ ਨੇ। ਤੇਰੇ ਤਾਂ ਕੱਲੀ ਧੀ ਐ, ਕੱਲ ਨੂੰ ਜਦੋਂ ਧੀ ਵਿਆਹਤੀ, ਜਵਾਈ ਤੇਰਾ ਜ਼ਮੀਨ ਲੈ ਜਾਊਗਾ, ਆਪਣੀ ਸਾਰੀ ਜ਼ਮੀਨ ਕਿਤੇ ਹੋਰ ਚੱਲੀ ਜਾਊ।
ਦੇਖੋ, ਮੇਰੀ ਧੀ ਦਾ ਵੀ ਜ਼ਮੀਨ ਵਿੱਚ ਹਿੱਸਾ ਬਣਦਾ। ਜੇ ਤੁਸੀਂ ਨਹੀਂ ਠੇਕਾ ਦੇਣਾ, ਵੱਟ ਪਾ ਕੇ ਨਾ ਜ਼ਮੀਨ ਵੰਡ ਕੇ ਦੇ ਦਿਓ, ਤਾਂ ਜੋ ਮੈਂ ਕਿਸੇ ਹੋਰ ਨੂੰ ਠੇਕੇ ਤੇ ਜ਼ਮੀਨ ਦੇ ਸਕਾਂ।
ਗੱਲ ਸੁਣ ਲੈ ਭਾਬੀ, ਜੇ ਕਿਸੇ ਬਗਾਨੇ ਨੇ ਸਾਡੀ ਜ਼ਮੀਨ 'ਚ ਪੈਰ ਪਾਇਆ ਨਾ, ਲੱਤਾਂ ਵੱਢ ਦਿਆਂਗੇ। ਤੈਨੂੰ ਪਤਾ ਹੀ ਆ ਫਿਰ, ਜ਼ਮੀਨ ਪਿੱਛੇ ਕਤਲ ਹੋ ਜਾਂਦੇ ਆ।
ਦੇਖੋ ਭਾਈ, ਹਿੱਸਾ ਤਾਂ ਉਹਦਾ ਬਣਦਾ ਹੈ, ਇਹ ਦੇਣਾ ਤਾਂ ਪਊਗਾ। ਤੂੰ ਵੀ ਭਾਈ ਟਕਿਆਈ ਨਾਲ ਗੱਲ ਕਰ, ਇਹਦਾ ਕੋਈ ਹੱਲ ਨਿਕਲ ਆਉਂਦਾ ਹੁੰਦਾ ਹੈ।
ਇਹਦਾ ਮਤਲਬ ਤੁਸੀਂ ਭੈਣ ਭਾਈਆਂ ਵਾਲਾ ਰਿਸ਼ਤਾ ਨਹੀਂ ਰੱਖਿਆ, ਸ਼ਰੀਕ ਬਣ ਗਏ। ਉਹੀ ਗੱਲ ਕਰਤੀ ਨਾ ਵੀ ਸ਼ਰੀਕ ਲਾਵੇ ਲੀਕ। ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਜ਼ਮੀਨ ਦੇਣੀ ਨਾ, ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ। ਮੈਂ ਵੀ ਕੈਪਟਨ ਜੋਗਿੰਦਰ ਸਿੰਘ ਦੀ ਧੀ ਨਹੀਂ ਜੇ ਤੁਹਾਡੇ ਨਾਸੀ ਧੂਆਂ ਨਾ ਲਿਆਤਾ ਮੈਂ। ਜ਼ਮੀਨ ਤਾਂ ਮੈਂ ਹਰ ਹਾਲਤ ਵਿੱਚ ਨਾ ਲੈ ਕੇ ਰਹੂੰਗੀ। ਆਪਣਾ ਹਿੱਸਾ ਨਾ ਮੈਂ ਛੱਡਣ ਵਾਲੀ ਨਹੀਂ। ਇਹ ਗੱਲ ਆਪਣੇ ਦਿਮਾਗ 'ਚ ਬਿਠਾ ਲਓ ਸਾਰੇ ਜਾਣੇ।
ਦੇਖ ਲੈ ਭਾਬੀ, ਮੇਰੀ ਵੀ ਗੱਲ ਸੁਣ ਲੈ ਇੱਕ ਧਿਆਨ ਨਾਲ। ਐਦੂੰ ਪਹਿਲਾਂ ਕਿ ਮੈਂ ਵੱਡੇ ਛੋਟੇ ਦੀ ਲਿਹਾਜ਼ ਭੁੱਲ ਜਾਂ, ਜਿਹੜੇ ਪੈਰੀਂ ਤੁਰ ਕੇ ਆਈ ਆ ਨਾ, ਉਸੇ ਪੈਰੀਂ ਵਾਪਸ ਚਲੀ ਜਾ।
ਹੁਣ ਤਾਂ ਮੈਂ ਜਾਨੀ ਆ, ਪਰ ਆਉਂਗੀ ਜ਼ਰੂਰ ਕਿਸੇ ਗੱਲ ਨਾਲ, ਪੱਕੇ ਪੈਰੀਂ। ਜ਼ਮੀਨ ਹਿੱਸਾ ਨਾ ਠੇਕਾ, ਇਹ ਨਹੀਂ ਮੈਂ ਛੱਡਦੀ।
ਦੇਖ ਲਓ ਬਾਈ, ਫੌਜਣ ਕਿੰਨੀ ਹੰਕਾਰੀ ਫਿਰਦੀ ਆ।
ਸਹੀ ਗੱਲ ਆ ਯਾਰ, ਇਹ ਤਾਂ ਪਹਿਲਾਂ ਵਾਲੀ ਗੱਲਬਾਤ ਹੀ ਨਹੀਂ ਰਹੀ ਕੋਈ।
ਇਹ ਤਾਂ ਕਹਾਣੀ ਖਰਾਬ ਕਰੂ ਆਪਣੇ ਘਰ ਦੀ।
ਦੇਖੋ, ਇਹਨੂੰ ਕਿਸੇ ਦੀ ਚੱਕ ਮਾਰੀ ਹੋਈ ਹੈ। ਇੰਨੀ ਤਾਂ ਕੋਈ ਕਦੇ ਉੱਚੀ ਆਵਾਜ਼ 'ਚ ਬੋਲੀ ਨਹੀਂ ਸੀ।
ਮੈਂ ਕਹਿੰਦਾ ਹੁਣ ਤਾਂ ਪੂਰੀ ਭੂਸਰੀ ਫਿਰਦੀ ਹੈ ਜੀ, ਦੇਖ।
ਦੇਖੋ, ਜਿਹੜੀ ਹੱਕ ਦੀ ਗੱਲ ਹੈ, ਉਹ ਤਾਂ ਇਹਦਾ ਹੱਕ ਬਣਦਾ ਹੈ। ਪਰ ਮਤਲਬ ਇਹ ਹੈ, ਟਕਿਆਈ ਨਾਲ ਗੱਲ ਕਰੇ, ਪਰਿਵਾਰ ਹੈ ਆਪਣਾ।
ਆਹੋ।
ਉਹਦਾ ਕੋਈ ਹੱਲ ਨਿਕਲ ਸਕਦਾ ਹੈ।
ਬੋਲਦੀ ਤਾਂ ਦੇਖ ਕਿਵੇਂ ਸੀ ਬਾਈ ਇਹ ਹੁਣ।
ਚਲੋ, ਆਪਾਂ ਥੋੜ੍ਹੇ ਸ਼ਾਂਤ ਰਹੀਏ, ਇਹਦਾ ਹੱਲ ਨਿਕਲ ਆਊਗਾ ਕੋਈ ਨਾ ਕੋਈ।
ਦੇਖ, ਉਦੋਂ ਮੈਂ ਤੇਰੇ ਘਰੇ ਆਇਆ ਸੀ ਨਾ, ਕਿਵੇਂ ਫੁੜਕਦੀ ਸੀ। ਤੂੰ ਸੋਚ ਜਰਾ, ਤੇਰੀ ਇੰਨੀ ਉਮਰ ਆ, ਕਿਹਦੇ ਆਸਰੇ ਕੱਢੇਂਗੀ? ਹਮੇਸ਼ਾ ਹਮੇਸ਼ਾ ਵਾਸਤੇ ਤੂੰ ਮੇਰੀ ਬਣ ਜਾ, ਤੈਨੂੰ ਰਾਣੀ ਬਣਾ ਕੇ ਰੱਖੂੰਗਾ।
ਤੂੰ ਮੇਰਾ ਹੱਥ ਕਿੱਦਾਂ ਫੜਿਆ? ਛੱਡ ਨਾ।
ਹਾਂਜੀ ਸਰਦਾਰ ਜੀ, ਮੈਂ ਕਚਹਿਰੀਆਂ ਚੋਂ ਆਈ ਆ, ਸੰਮਣ ਨੇ ਤੁਹਾਡੇ ਵਾਸਤੇ।
ਸੰਮਣ? ਉਹ ਆ ਵੇਖੀ ਜੋਰੇ, ਕਹਿੰਦਾ ਕਚਹਿਰੀਆਂ ਚੋਂ ਆਇਆ, ਕੀ ਫੜਾ ਗਿਆ?
ਉਹ ਬਾਈ, ਇਹ ਤਾਂ ਭਾਬੀ ਨੇ ਕਰਤਾ ਉਹੀ ਕੰਮ।
ਕੀ?
ਕੋਰਟ ਕੇਸ ਕਰਤਾ ਬਾਈ ਆਪਣੇ ਤੇ। ਕਹਿੰਦੀ ਹੁਣ ਮੈਂ ਕੋਰਟ ਰਾਹੀਂ ਜ਼ਮੀਨ ਲਊਂਗੀ।
ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ ਇਹ ਰੌਲਿਆਂ 'ਚ ਕੋਈ ਫਾਇਦਾ ਨਹੀਂ। ਆ ਹੁਣ ਫਿਰੀ ਜਾਇਓ ਕਚਹਿਰੀਆਂ 'ਚ ਰੁਲਦੇ ਸਾਰੇ ਜਣੇ, ਟਕਿਆਈ ਵਰਗੀ ਰੀਸ ਨਹੀਂ ਹੁੰਦੀ।
ਓਏ ਆ ਤਾਂ ਨਜ਼ਾਰਾ ਹੀ ਆ ਗਿਆ।
ਕੀ ਨਜ਼ਾਰਾ ਆ ਗਿਆ?
10 ਸਾਲ ਤਾਂ ਨਾਭੇ ਕੇਸ ਚੱਲੀ ਜਾਊਗਾ।
ਹਾਂ।
20 ਸਾਲ ਚੱਲੀ ਜਾਊਗਾ ਪਟਿਆਲੇ, ਫਿਰ 20 ਸਾਲ ਚੱਲੀ ਜਾਊ ਚੰਡੀਗੜ੍ਹ, 40 ਸਾਲ ਆਪਣਾ ਕੇਸ ਨਿਬੜਨ 'ਚ ਨਹੀਂ ਆਉਣਾ। ਐਨੇ ਨੂੰ ਇਹ ਫੌਜਣ ਮਰ ਖਪ ਜਾਊਗੀ। ਸਵਾਦ ਹੀ ਆ ਗਿਆ ਤਾਂ।
ਉਹ ਹੱਕ ਨਹੀਂ ਕਿਸੇ ਦਾ ਰੱਖੀਦਾ ਹੁੰਦਾ, ਹੱਕ ਤਾਂ ਦੇ ਦੇਵੇ ਜਿਹਦਾ ਹੋਵੇ। ਇਹ ਬਾਹਲੇ ਰੌਲਿਆਂ 'ਚ ਕੋਈ ਫਾਇਦਾ ਨਹੀਂ ਹੁੰਦਾ।
ਨਾ ਬਾਈ, ਹੁਣ ਤਾਂ ਕੋਰਟ ਰਾਹੀਓਂ ਲੈ ਲਵੇ, ਨਜ਼ਾਰਾ ਹੀ ਆ ਗਿਆ ਤਾਂ।
ਗੁੱਸੇ ਨਹੀਂ ਹੋਈਦਾ ਜ਼ਿਆਦੇ।
ਵਾਲੇਕੁਮ ਸਲਾਮ।
ਚੌਧਰੀ ਸਾਹਿਬ, ਅਸੀਂ ਇੱਕ ਫਰਿਆਦ ਲੈ ਕੇ ਆਏ ਹਾਂ ਤੁਹਾਡੇ ਕੋਲ।
ਹਾਂਜੀ, ਦੱਸੋ, ਮੈਂ ਤੁਹਾਡੀ ਕੀ ਖਿਦਮਤ ਕਰ ਸਕਦਾ ਜੀ?
ਤੁਹਾਨੂੰ ਤਾਂ ਪਤਾ ਹੀ ਹੈ, ਮੇਰੇ ਤਾਂ ਖਾਵੰਦ ਵੀ ਨਹੀਂ ਹੈ।
ਅੱਛਾ ਜੀ।
ਤੇ ਮੇਰਾ ਪੁੱਤਰ ਵੀ ਸ਼ਹੀਦ ਹੋ ਗਿਆ।
ਜੀ।
ਅਸੀਂ ਦੋਨੋਂ ਸੱਸ ਨੂੰਹ ਹੀ ਘਰ 'ਚ ਰਹਿੰਦੇ ਹਾਂ, ਪਰ ਸਾਡਾ ਰਹਿਣਾ ਬਹੁਤ ਮੁਸ਼ਕਲ ਕੀਤਾ ਹੋਇਆ ਹੈ। ਉਹ ਬਦਮਾਸ਼ ਸ਼ੇਰਾ ਹੈ ਨਾ, ਉਹ ਸਾਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਹੈ।
ਜੀ। ਅੱਛਾ।
ਅੱਜ ਤਾਂ ਉਹਦੀਆਂ ਸਾਰੀਆਂ ਹੱਦਾਂ ਹੀ ਟੱਪ ਗਈਆਂ।
ਜੀ।
ਉਹ ਸਾਡੇ ਘਰੇ ਆ ਗਿਆ।
ਅੱਛਾ।
ਤੇ ਮੇਰੀ ਨੂੰਹ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ। ਚੌਧਰੀ ਸਾਹਿਬ, ਬਸ ਤੁਸੀਂ ਉਹਨੂੰ ਇੱਕ ਵਾਰੀ ਇੱਥੇ ਜ਼ਰੂਰ ਬੁਲਾਓ, ਸਾਡਾ ਮਸਲਾ ਹੱਲ ਕਰੋ।
ਦੇਖੋ ਭਾਈ, ਬੇਸ਼ੱਕ ਮੈਂ ਪਿੰਡ ਦਾ ਮੁਖੀ ਹਾਂ, ਪਰ ਮੈਂ ਵੀ ਬਾਲ ਬੱਚੇਦਾਰ ਹਾਂ। ਸ਼ੇਰਾ ਹੈਗਾ ਬਦਮਾਸ਼ ਆਦਮੀ, ਮੈਂ ਉਸ ਨਾਲ ਦੁਸ਼ਮਣੀ ਨਹੀਂ ਪਾ ਸਕਦਾ।
ਚੌਧਰੀ ਸਾਹਿਬ।
ਜੀ।
ਅਸੀਂ ਤਾਂ ਬਹੁਤ ਉਮੀਦ ਲੈ ਕੇ ਆਏ ਸੀ ਤੁਹਾਡੇ ਕੋਲ, ਪਰ ਇੱਥੋਂ ਵੀ ਕੋਈ ਖੈਰ ਨਹੀਂ ਪਈ। ਚੱਲ ਪੁੱਤ, ਗਰੀਬਾਂ ਦਾ ਕੋਈ ਨਹੀਂ ਹੁੰਦਾ। ਰੱਬ ਨੇ ਜੋ ਵਕਤ ਪਾਤਾ, ਆਪਾਂ ਹੀ ਕੱਟਾਂਗੇ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ। ਹਾਂਜੀ ਮੈਮ, ਮੈਂ ਤੁਹਾਡੀ ਕੀ ਸੇਵਾ ਕਰ ਸਕਦੀ ਹਾਂ?
ਮੈਂ ਕੁਲਦੀਪ ਕੌਰ।
ਹਾਂਜੀ।
ਮੈਂ ਤੁਹਾਡੇ ਤੱਕ ਇੱਕ ਫਰਿਆਦ ਲੈ ਕੇ ਆਈ ਹਾਂ।
ਹਾਂਜੀ।
ਦਰਅਸਲ ਮੇਰਾ ਇੱਕ ਜੇਠ ਤੇ ਦੋ ਦਿਓਰ ਮੇਰੀ ਤੇ ਮੇਰੀ ਧੀ ਦੇ ਹਿੱਸੇ ਦੀ ਜ਼ਮੀਨ ਹੜੱਪੀ ਬੈਠੇ ਨੇ। ਨਾ ਤਾਂ ਠੇਕਾ ਦਿੰਦੇ ਨੇ।
ਹਾਂਜੀ।
ਤੇ ਨਾ ਜ਼ਮੀਨ। ਸੋ ਮੈਂ ਚਾਹੁੰਦੀ ਹਾਂ ਤੁਸੀਂ ਮੇਰੀ ਹੈਲਪ ਕਰੋ, ਮੈਨੂੰ ਮੇਰੇ ਹਿੱਸੇ ਦੀ ਜ਼ਮੀਨ ਦਵਾਈ ਜਾਵੇ। ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਜੀ।
ਹਾਂਜੀ ਮੈਮ, ਤੁਹਾਨੂੰ ਕੌਣ ਨਹੀਂ ਜਾਣਦਾ? ਹਾਂਜੀ, ਤੁਸੀਂ ਕੈਪਟਨ ਜੋਗਿੰਦਰ ਸਿੰਘ ਦੀ ਬੇਟੀ ਹੋ, ਜਿਨ੍ਹਾਂ ਨੂੰ ਪਰਮਵੀਰ ਚੱਕਰ ਮਿਲਿਆ। ਤੁਹਾਡੇ ਹਸਬੈਂਡ ਤੇ ਮੇਰੇ ਹਸਬੈਂਡ ਇੱਕ ਹੀ ਯੂਨਿਟ ਦੇ ਵਿੱਚ ਕੰਮ ਕਰਦੇ ਸੀ। ਮੈਡਮ, ਮੈਨੂੰ ਪਤਾ ਹੈ ਤੁਹਾਡੇ ਹਸਬੈਂਡ ਪਿਛਲੀ ਲੜਾਈ ਦੇ ਵਿੱਚ ਲਾਪਤਾ ਹੋ ਗਏ ਸੀ। ਮੈਡਮ, ਜੋ ਵਾਹਿਗੁਰੂ ਨੂੰ ਮਨਜ਼ੂਰ ਸੀ। ਮੈਮ, ਮੈਂ ਤੁਹਾਡੇ ਲਈ ਕੀ ਸੇਵਾ ਨਿਭਾ ਸਕਦੀ ਹਾਂ?
ਜਦੋਂ ਵੀ ਮੈਂ ਉਹਨਾਂ ਕੋਲ ਜ਼ਮੀਨ ਦਾ ਠੇਕਾ ਲੈਣ ਜਾਂਦੀ ਹਾਂ, ਉਹ ਮੈਨੂੰ ਚੰਗਾ ਮਾੜਾ ਬੋਲਦੇ ਨੇ। ਮੈਂ ਕੱਲ ਵੀ ਗਈ ਸੀ। ਕੱਲ ਤਾਂ ਉਹਨੇ ਮੈਨੂੰ ਧਮਕੀ ਦੇ ਦਿੱਤੀ ਕਿ ਅਸੀਂ ਨਾ ਜ਼ਮੀਨ ਦੇਣੀ ਹੈ ਨਾ ਠੇਕਾ, ਤੇ ਜ਼ਮੀਨ ਦੇ ਪਿੱਛੇ ਕਤਲ ਵੀ ਹੋ ਸਕਦਾ। ਮੈਨੂੰ ਉਹਨਾਂ ਤੋਂ ਡਰ ਲੱਗਦਾ। ਮੈਡਮ ਜੀ, ਬਹੁਤ ਆਸ ਲੈ ਕੇ ਮੈਂ ਤੁਹਾਡੇ ਕੋਲ ਆਈ ਹਾਂ, ਮੈਨੂੰ ਮੇਰੀ ਜ਼ਮੀਨ ਦਵਾਈ ਜਾਵੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਇਹ ਬਹੁਤ ਮਾੜੀ ਗੱਲ ਆ। ਜਿਹੜੇ ਸਾਡੇ ਦੇਸ਼ ਦੀ ਰਾਖੀ ਕਰਦੇ ਆ, ਉਹਨਾਂ ਦੇ ਪਿੱਛੇ ਜ਼ਮੀਨਾਂ ਦੀ ਰਾਖੀ ਕੌਣ ਕਰੂ? ਕੁਲਦੀਪ ਜੀ, ਸਾਨੂੰ ਪੂਰੀ ਹਮਦਰਦੀ ਆ ਤੁਹਾਡੇ ਨਾਲ। ਮੈਂ ਚਾਹੁੰਦੇ ਹੋਏ ਵੀ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੀ। ਅਸੀਂ ਜਾਂ ਪੁਲਿਸ ਕੋਰਟ ਦੇ ਆਰਡਰਾਂ ਦੇ ਅਨੁਸਾਰ ਹੀ ਕਿਸੇ ਦੀ ਵੀ ਜ਼ਮੀਨ ਤੇ ਜੋ ਕਬਜ਼ਾ ਹੈ, ਉਹ ਦਵਾ ਸਕਦੇ ਹਾਂ। ਇਸ ਲਈ ਤੁਹਾਨੂੰ ਕੋਰਟ ਕੇਸ ਕਰਨਾ ਪੈਣਾ ਹੈ। ਕਾਨੂੰਨ ਰਾਹੀਂ ਹੀ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ। ਅਸੀਂ ਬੰਦੂਕਾਂ ਚੱਕ ਕੇ ਤੁਹਾਡੇ ਬਰਾਬਰ ਨਹੀਂ ਖੜ ਸਕਦੇ।
ਚੱਲ ਪੁੱਤ ਚੱਲੀਏ, ਮੈਨੂੰ ਲੱਗਦਾ ਇੱਥੇ ਵੀ ਆਪਣੀ ਗੱਲ ਨਹੀਂ ਬਣਨੀ।
ਮੈਮ ਬੈਠੋ, ਚਾਹ ਪੀ ਕੇ ਜਾਇਓ।
ਬਸ ਜੀ, ਸਿਹਤ ਤਾਂ ਪਹਿਲਾਂ ਹੀ ਠੀਕ ਰਹਿੰਦੀ।
ਮੰਮਾ, ਦਾਦੀ ਮੰਮਾ, ਫੇਰ ਜੰਗ ਲੱਗ ਗਈ। ਮੈਨੂੰ ਇਹਨਾਂ ਦਾ ਫੋਨ ਆਇਆ, ਕਹਿੰਦੇ ਸਾਡੀ ਸਾਰੀ ਯੂਨਿਟ ਹੁਣ ਬਾਰਡਰ ਤੇ ਜਾ ਰਹੀ ਹੈ।
ਹਾਏ ਹਾਏ, ਫੇਰ ਜੰਗ ਲੱਗਣ ਵਾਲੀ ਹੈ। ਹਾਏ, ਹੁਣ ਪਤਾ ਨਹੀਂ ਕੀ ਬਣੂਗਾ। ਪਹਿਲਾਂ ਇਸ ਜੰਗ ਨੇ ਮੇਰਾ ਪੁੱਤ ਖਾ ਲਿਆ ਹੈ, ਹੁਣ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਮਰਨਗੇ, ਪਤਾ ਨਹੀਂ ਕਿੰਨੇ ਕੁ ਬੱਚੇ ਰੋਣਗੇ, ਪਤਾ ਨਹੀਂ ਕਿੰਨੇ ਕੁ ਸੁਹਾਗਣਾਂ ਦੇ ਸੁਹਾਗ ਉਜੜਨਗੇ। ਹੇ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਸ਼ਾਂਤੀ ਰੱਖ, ਦੇਸ਼ 'ਚ ਅਮਨ ਅਮਾਨ ਰੱਖ। ਆਪਾਂ ਸਾਰੇ ਰਲ ਕੇ ਅਰਦਾਸ ਕਰੀਏ, ਆਪਾਂ ਨੂੰ ਕੋਈ ਤਕਲੀਫ ਨਾ ਹੋਵੇ, ਜੰਗ ਬੰਦ ਹੋ ਜਾਵੇ। ਵਾਹਿਗੁਰੂ ਸੱਚੇ ਪਾਤਸ਼ਾਹ।
ਸਹੀ ਕਹਿੰਦੇ ਹੋ ਮੰਮੀ ਤੁਸੀਂ। ਇਸ ਜੰਗ ਨੇ ਤਾਂ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਘਰ ਪੱਟ ਦਿੱਤੇ ਤੇ ਕਿੰਨੇ ਕੁ ਮਾਵਾਂ ਦੀਆਂ ਕੁੱਖਾਂ ਉੱਜੜ ਗਈਆਂ। ਕਿੰਨੀਆਂ ਕੁ ਭੈਣਾਂ, ਕਿੰਨੀਆਂ ਕੁ ਭੈਣਾਂ ਆਪਣੇ ਵੀਰਾਂ ਦੇ ਗੁੱਟ ਤੇ ਰੱਖੜੀ ਬੰਨ੍ਹਣ ਨੂੰ ਤਰਸਦੀਆਂ। ਸਹੀ ਕਹਿੰਦੇ ਹੋ ਤੁਸੀਂ। ਹੇ ਵਾਹਿਗੁਰੂ, ਇਹ ਜੰਗ ਨਾ ਲੱਗੇ, ਦੋਹਾਂ ਦੇਸ਼ਾਂ ਵਿੱਚ ਅਮਨ ਸ਼ਾਂਤੀ ਬਣਾਈ ਰੱਖ। ਅਮਨ ਪੁੱਤ, ਚੱਲ ਆਪਾਂ ਗੁਰਦੁਆਰਾ ਸਾਹਿਬ ਚੱਲੀਏ। ਮੰਮੀ ਜੀ, ਤੁਸੀਂ ਵੀ ਚਲੋ ਸਾਡੇ ਨਾਲ।
ਪੁੱਤ, ਮੇਰੇ ਗੋਡੇ ਨਹੀਂ ਕੰਮ ਕਰਦੇ, ਮੈਂ ਐਡੀ ਦੂਰ ਕਿਵੇਂ ਜਾਊਂਗੀ? ਮੇਰੇ ਨਾਂ ਦੀ ਅਰਦਾਸ ਤੁਸੀਂ ਕਰ ਆਇਓ, ਇਸ ਮੁਲਕ 'ਚ ਸੁੱਖ ਸ਼ਾਂਤੀ ਬਣੀ ਰਹੇ।
ਅਮਨ ਪੁੱਤ, ਚੱਲ ਆਪਾਂ ਚੱਲੀਏ।
ਚਲੋ ਅੰਮਾ, ਆਪਾਂ ਚੱਲੀਏ।
ਯਾ ਅੱਲਾਹ ਪਾਕ, ਜੰਗ ਵਿੱਚ ਹਜ਼ਾਰਾਂ ਮਾਵਾਂ ਦੇ ਬੱਚੇ ਸ਼ਹੀਦ ਹੋ ਜਾਂਦੇ ਨੇ, ਔਰਤਾਂ ਦੇ ਸੁਹਾਗ ਉਜੜ ਜਾਂਦੇ ਨੇ। ਅਸੀਂ ਸਾਰੇ ਅਮਨ ਚਾਹੁੰਦੇ ਹਾਂ, ਜੰਗ ਨਹੀਂ, ਜੰਗ ਨਹੀਂ। ਆਮੀਨ।
ਹੇ ਵਾਹਿਗੁਰੂ, ਤੇਰੇ ਅੱਗੇ ਇੱਕ ਹੀ ਅਰਦਾਸ ਲੈ ਕੇ ਆਈ ਹਾਂ ਕਿ ਬਾਰਡਰਾਂ ਤੇ ਜੰਗ ਨਾ ਲੱਗੇ, ਕਿਸੇ ਵੀ ਮਾਂ ਦਾ ਪੁੱਤ ਨਾ ਮਰੇ, ਕਿਸੇ ਵੀ ਭੈਣ ਦਾ ਭਾਈ ਨਾ ਮਰੇ ਤੇ ਕਿਸੇ ਵੀ ਨੂੰਹ ਦਾ ਸੁਹਾਗ ਨਾ ਉਜੜੇ। ਬਸ ਬਾਰਡਰਾਂ ਤੇ ਕਦੀ ਜੰਗ ਸ਼ੁਰੂ ਨਾ ਹੋਵੇ, ਦੋਹਾਂ ਦੇਸ਼ਾਂ ਵਿੱਚ ਅਮਨ ਸ਼ਾਂਤੀ ਬਣਾਈ ਰੱਖ। ਬਸ ਕਿਸੇ ਦੇ ਘਰ ਦਾ ਦੀਵਾ ਨਾ ਬੁਝੇ, ਕਿਸੇ ਮਾਂ ਦੇ ਪੁੱਤ ਨੂੰ ਕੁਛ ਨਾ ਹੋਵੇ। ਜਿਨ੍ਹਾਂ ਮਾਵਾਂ ਦੇ ਇੱਕੋ ਇੱਕ ਪੁੱਤ ਨੇ, ਉਹ ਜੰਗਾਂ ਵਿੱਚ ਸ਼ਹੀਦ ਹੋ ਜਾਂਦੇ ਨੇ ਤੇ ਮਾਵਾਂ ਰਹਿੰਦੇ ਸਾਹਾਂ ਤੱਕ, ਰਹਿੰਦੀ ਦੁਨੀਆ ਤੱਕ ਉਹਨਾਂ ਦੀਆਂ ਰਾਹਾਂ ਤੱਕਦੀਆਂ। ਮਾਲਕਾ, ਹੇ ਵਾਹਿਗੁਰੂ, ਕਦੀ ਵੀ ਜੰਗ ਨਾ ਲੱਗੇ। ਬਸ ਬਾਰਡਰਾਂ ਤੇ ਦੋਹਾਂ ਦੇਸ਼ਾਂ ਵਿੱਚ ਅਮਨ ਸ਼ਾਂਤੀ ਬਣਾਈ ਰੱਖੀਂ। ਬਸ ਇਹੀ ਫਰਿਆਦ ਹੈ ਤੇਰੇ ਅੱਗੇ, ਝੋਲੀ ਅੱਡ ਕੇ ਅਰਦਾਸ ਕਰਦੀ ਹਾਂ, ਕਿਸੇ ਦੀ ਧੀ ਦੀਆਂ ਖੁਸ਼ੀਆਂ ਨਾ ਉੱਜੜਨ। ਬਸ ਬਾਰਡਰਾਂ ਤੇ ਜੰਗ ਨਾ ਲੱਗੇ, ਬਾਰਡਰਾਂ ਤੇ ਜੰਗ ਨਾ ਲੱਗੇ।